ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV। ਪੂਰੇ ਵਿਸ਼ਵ ਭਰ ਦੇ ਵਿੱਚ ਅੱਜ ਬੁਰਾਈ ਉੱਤੇ ਅਛਾਈ ਦੇ ਪ੍ਰਤੀਕ ਤਿਉਹਾਰ ਦੁਸ਼ਹਿਰਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਤੇ ਅੰਮ੍ਰਿਤਸਰ ਦੇ ਵਿੱਚ ਵੀ ਦੁਸ਼ਹਿਰੇ ਦੀਆਂ ਰੌਣਕਾਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ, ਤਾਂ ਰਾਵਣ ਦਹਨ ਕਰਨ ਦੀ ਤਿਆਰੀ ਹਰ ਪਾਸੇ ਚੱਲ ਰਹੀ ਹੈ। ਇਸ ਵਕਤ ਮੈਂ ਮੌਜੂਦ ਹਾਂ ਭੱਦਰਕਾਲੀ ਗਰਾਊਂਡ ਦੇ ਵਿੱਚ, ਜਿੱਥੇ ਵੀ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਜੋ ਰਾਵਣ ਦਹਨ, ਜਿਹੜਾ ਰਾਵਣ ਹੈ, ਪੂਰੀ ਤਰ੍ਹਾਂ ਤਿਆਰ ਹੋ ਚੁੱਕਿਆ ਹੈ। ਰਾਵਣ, ਮੇਘਨਾਥ, ਕੁੰਭਕਰਨ ਜੋ ਪੁਤਲੇ ਨੇ ਉਹ ਤਿਆਰ ਹੋ ਚੁੱਕੇ ਨੇ ਤੇ ਅੱਜ ਸ਼ਾਮ ਨੂੰ ਇਹਨਾਂ ਨੂੰ ਦਹਨ ਕੀਤਾ ਜਾਵੇਗਾ। ਖਾਸ ਤਿਉਹਾਰ ਮਨਾਇਆ ਜਾਵੇਗਾ ਕਿਉਂਕਿ ਲਗਾਤਾਰ ਅਛਾਈ ਦਾ ਪ੍ਰਤੀਕ ਤਿਉਹਾਰ ਹੈ ਤੇ ਇਸ ਦੇ ਨਾਲ ਹੀ ਪੁਲਿਸ ਦੇ ਵੱਲੋਂ ਵੀ ਵੱਖ-ਵੱਖ ਜਿਹੜੇ ਕੜੇ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਜਿਸ ਤਰ੍ਹਾਂ ਦੇਖਿਆ ਜਾਵੇ ਕਿ ਇਹਨਾਂ ਰਾਵਣ ਦੇ ਵਿੱਚ ਪਟਾਕੇ ਬਹੁਤ ਸਾਰੇ ਪਾਏ ਹੁੰਦੇ ਨੇ, ਤਾਂ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਕੋਈ ਸ਼ਰਾਰਤੀ ਅਨਸਰ ਕਿਸੇ ਵੀ ਤਰੀਕੇ ਦੀ ਕੋਈ ਖਰਾਬੀ ਨਾ ਕਰੇ, ਉਸ ਨੂੰ ਲੈ ਕੇ ਪੁਲਿਸ ਜਿਹੜੀ ਹੈ ਉਹ ਲਗਾਤਾਰ ਸਤਰਕ ਹੈ। ਪੁਲਿਸ ਦੇ ਵੱਲੋਂ ਬੀਤੇ ਦਿਨੀ ਫਲੈਗ ਮਾਰਚ ਵੀ ਕੱਢੇ ਗਏ। ਤਾਂ ਮੇਰੇ ਨਾਲ ਇਸ ਵਕਤ ਪੁਲਿਸ ਅਧਿਕਾਰੀ ਜਿਹੜੇ ਅਫਸਰ ਮੌਜੂਦ ਨੇ, ਜਸਪਾਲ ਸਿੰਘ ਸਰ, ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਦੇ ਅੱਜ ਦੁਸ਼ਹਿਰੇ ਨੂੰ ਲੈ ਕੇ ਇੰਤਜ਼ਾਮ ਜੋ ਨੇ ਤੁਹਾਡੇ ਵੱਲੋਂ ਕੀਤੇ ਗਏ ਨੇ?
ਮੈਡਮ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ, ਪੂਰੇ ਦੇਸ਼ ਦੇ ਵਿੱਚ ਫੈਸਟੀਵਲ ਸੀਜ਼ਨ ਚੱਲ ਰਿਹਾ ਹੈ ਤੇ ਉਸੇ ਸੀਜ਼ਨ ਦੇ ਵਿੱਚ ਅੱਜ ਦੁਸਹਿਰੇ ਦਾ ਤਿਉਹਾਰ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ। ਇਹ ਨੇਕੀ ਦੇ ਉੱਤੇ ਬਦੀ ਦੇ ਉੱਤੇ ਨੇਕੀ ਦੀ ਜਿੱਤ ਹੈ। ਉਹਦੇ ਸਬੰਧ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਅਲੱਗ-ਅਲੱਗ ਜਗ੍ਹਾ 'ਤੇ ਦੁਸਹਿਰੇ ਦੇ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ ਹੈ ਤੇ ਰਾਵਣ ਦੇ ਪੁਤਲਿਆਂ ਨੂੰ ਅੱਗ ਲਗਾਈ ਜਾਊਗੀ ਸ਼ਾਮ ਨੂੰ ਜਿਉਂ ਹੀ ਦਿਨ ਢਲੂਗਾ। ਤੇ ਅਲੱਗ-ਅਲੱਗ ਜਿੱਥੇ ਵੀ ਦੁਸਹਿਰਾ ਅੰਮ੍ਰਿਤਸਰ ਦੇ ਵਿੱਚ ਮਨਾਇਆ ਜਾ ਰਿਹਾ, ਉੱਥੇ ਸੁਰੱਖਿਆ ਵਜੋਂ ਪੂਰੇ ਹੀ ਕਮਿਸ਼ਨਰੇਟ ਦੇ ਵਿੱਚ ਪ੍ਰਬੰਧ ਸਾਡੇ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਜੀ ਵੱਲੋਂ ਕਰਾਏ ਗਏ ਨੇ। ਉਹਦੇ ਤਹਿਤ ਜਿਸ ਤਰ੍ਹਾਂ ਮੇਰੀ ਡਿਊਟੀ ਇੱਥੇ ਲੱਗੀ ਹੋਈ ਹੈ ਭੱਦਰਕਾਲੀ ਗਰਾਊਂਡ 'ਚ, ਸਾਰੇ ਜਿੱਥੇ ਵੀ ਦੁਸਹਿਰਾ ਮਨਾਇਆ ਜਾ ਰਿਹਾ ਉੱਥੇ ਵੱਖ-ਵੱਖ ਅਫਸਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ।
ਸਰ, ਕਿਸ ਕਿਸ ਜਗ੍ਹਾ ਤੇ ਅੱਜ ਨਾਕਾਬੰਦੀ ਵੀ ਬਹੁਤ ਜ਼ਿਆਦਾ ਹੈ ਕਿਉਂਕਿ ਔਰ ਜਿਸ ਤਰ੍ਹਾਂ ਰਾਵਣ ਦੇ ਪੁਤਲੇ, ਉਹਨਾਂ ਦੇ ਆਸ-ਪਾਸ ਵੀ ਜਿਹੜੀ ਪੁਲਿਸ ਹੈ ਹਰ ਪਾਸੇ ਤੈਨਾਤ ਕੀਤੀ ਗਈ ਹੈ।
ਬਿਲਕੁਲ ਜੀ, ਇਹ ਜਿਸ ਤਰ੍ਹਾਂ ਤੁਸੀਂ ਸਮਝਦੇ ਹੀ ਹੋ ਵੀ ਇਹ ਜਦੋਂ ਅੱਗ ਲਗਾਈ ਜਾਊਗੀ ਤਾਂ ਥੋੜ੍ਹੀ ਜਿਹੀ ਉੱਥੇ ਇਹ ਹੁੰਦਾ ਲੋਕਾਂ ਨੂੰ ਉੱਥੇ ਵੀ ਭੱਜ ਕੇ ਅਸੀਂ ਉਹ ਜੋ ਰਾਵਣ ਦੀਆਂ ਹੱਡੀਆਂ ਜਿਹਨੂੰ ਕਹਿ ਲੈਂਦੇ ਆਪਾਂ, ਉਹਨਾਂ ਨੂੰ ਉਹ ਲੋਕਾਂ ਨੂੰ ਘਰਾਂ ਲਿਜਾਣ ਦੀ ਕੋਸ਼ਿਸ਼ ਹੁੰਦੀ ਹੈ। ਤੇ ਉਸ ਵੇਲੇ ਥੋੜ੍ਹੀ ਭੱਜ ਦੌੜ ਮਚਣ ਦੀ ਸਾਡੇ ਨੂੰ ਆਸ਼ੰਕਾ ਹੁੰਦੀ ਹੈ। ਉਹਦੇ ਸੰਬੰਧ 'ਚ ਇਸੇ ਕਰਕੇ ਸਿਕਿਉਰਿਟੀ ਟਾਈਟ ਕੀਤੀ ਗਈ ਹੈ ਤੇ ਲੋਕਾਂ ਨੂੰ ਅਸੀਂ ਸਾਡੀ ਅਪੀਲ ਵੀ ਇਹੀ ਹੈ ਵੀ ਅੱਗ ਲੱਗਣ ਤੋਂ ਬਾਅਦ ਜਿੰਨੀ ਦੇਰ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਸਾਡੇ ਉਹਨੂੰ ਠੰਡਾ ਨਹੀਂ ਕਰ ਦਿੰਦੇ, ਉਨੀ ਦੇਰ ਉਹਨਾਂ ਦੇ ਲਾਗੇ ਨਾ ਜਾਇਆ ਜਾਵੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਸਰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਕੁਝ ਹੀ ਦੇਰ ਦੇ ਵਿੱਚ ਰਾਵਣ ਦਹਨ ਹੋਏਗਾ, ਬਹੁਤ ਸਾਰੀ ਜਿਹੜਾ ਭੀੜ ਹੈ ਉਹ ਆ ਜਾਂਦੀ ਹੈ, ਦੂਰੋਂ ਦੂਰੋਂ ਲੋਕ ਇਹ ਜਿਹੜਾ ਨਜ਼ਾਰਾ ਦੇਖਣ ਆਉਂਦੇ ਨੇ?
ਮੇਰੀ ਲੋਕਾਂ ਅੱਗੇ ਇਹੀ ਅਪੀਲ ਹੈ ਵੀ ਇਹ ਜਿਹੜਾ ਤਿਉਹਾਰ ਆ ਇਹਨੂੰ ਸ਼ਾਂਤੀ ਦੇ ਨਾਲ, ਪਿਆਰ ਦੇ ਨਾਲ ਮਨਾਇਆ ਜਾਵੇ, ਕਿਸੇ ਕਿਸਮ ਦੀ ਜਿਹੜੀ ਪੈਨਿਕ ਕ੍ਰੀਏਟ ਨਾ ਕੀਤੀ ਜਾਵੇ।
ਤੇ ਤਾਂ ਕਿ ਲੋਕਾਂ 'ਚ ਸ਼ਾਂਤੀ ਦਾ ਮੈਸੇਜ ਜਾਵੇ ਤੇ ਤਿਉਹਾਰ ਜਿਹੜਾ ਸਹੀ ਸਲਾਮਤ ਜਿਹੜਾ।
Thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ ਲਗਾਤਾਰ ਦੇਖ ਸਕਦੇ ਹੋ ਕਿ ਹਰ ਪਾਸੇ, ਚਾਹੇ ਉਹ ਮਹਿਲਾ ਕਰਮੀਆਂ ਨੇ, ਹਰ ਪਾਸੇ ਪੁਲਿਸ ਜਿਹੜੀ ਹੈ ਤੈਨਾਤ ਹੈ ਤੇ ਰਾਵਣ ਦਹਨ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਚੱਲ ਰਹੀਆਂ ਨੇ। ਅੰਮ੍ਰਿਤਸਰ ਸ਼ਹਿਰ ਦਾ ਦ੍ਰਿਸ਼ ਦਿਖਾ ਰਹੇ ਹਾਂ ਤੇ ਭੱਦਰਕਾਲੀ ਗਰਾਊਂਡ ਦੇ ਵਿੱਚ ਮੌਜੂਦ ਹੈ ਤੇ ਗਰਾਊਂਡ ਤੇ ਦੇਖ ਸਕਦੇ ਹੋ ਕਿ ਰਾਵਣ ਜਿਹੜਾ ਹੈ ਪੂਰੀ ਤਰ੍ਹਾਂ ਸੱਜ ਚੁੱਕਿਆ ਹੈ। ਦੂਰੋਂ ਦੂਰੋਂ ਲੋਕ ਜਿਹੜੇ ਨੇ ਇੱਥੇ ਆ ਰਹੇ ਨੇ ਤੇ ਇੱਥੇ ਲੋਕਾਂ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਸਰ, ਅੱਜ ਦੁਸ਼ਹਿਰੇ ਦਾ ਤਿਉਹਾਰ ਹੈ, ਨੇਕੀ ਦਾ ਤਿਉਹਾਰ ਹੈ, ਬਦੀ ਤੇ ਨੇਕੀ ਦੀ ਜਿੱਤ ਦਾ ਤਿਉਹਾਰ ਹੈ, ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਅੱਜ ਹਰ ਪਾਸੇ ਰਾਵਣ ਦਹਨ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਤੇ ਫੈਸਟੀਵਲ ਸੀਜ਼ਨ ਸ਼ੁਰੂ ਹੋ ਚੁੱਕੇ ਨੇ ਤੇ ਤੁਸੀਂ ਵੀ ਅੱਜ ਗਰਾਊਂਡ ਦੇ ਵਿੱਚ ਆਏ ਹੋ?
ਮੈਡਮ, ਬਹੁਤ ਹੀ ਵਧੀਆ ਲੱਗਣ ਡਿਆ। ਮੈਂ ਕਪੂਰਥਲੇ ਜ਼ਿਲ੍ਹਾ ਤੋਂ ਆਇਆ ਅੰਮ੍ਰਿਤਸਰ, ਕਿਉਂਕਿ ਬਹੁਤ ਹੀ ਵਧੀਆ ਤਿਉਹਾਰ ਹੈ ਆਪਣੇ ਪੰਜਾਬ ਦਾ ਦੁਸਹਿਰਾ, ਕਿਉਂਕਿ ਬਹੁਤ ਹੀ ਵਧੀਆ ਬੜੇ ਤਰੀਕੇ ਨਾਲ ਵਧੀਆ ਸਜਾਇਆ ਹੋਇਆ ਹੈ, ਕਿਉਂਕਿ ਪੂਰਾ ਕੰਪੀਟੀਸ਼ਨ, ਮਤਲਬ ਕਿ ਜੋ ਵੀ ਆਪਣੀ ਯੂਥ ਆ ਸਾਰਾ, ਕਿ ਆਪਾਂ ਇੱਦਾਂ ਹੀ ਤਿਉਹਾਰਾਂ ਨੂੰ ਮਨਾਉਂਦੇ ਰਹੀਏ ਅਤੇ ਖੁਸ਼ੀਆਂ ਮਨਾਉਂਦੇ ਰਹੀਏ ਪੰਜਾਬ 'ਚ।
ਮੈਸੇਜ ਕੀ ਦੇਣਾ ਚਾਹੋਗੇ ਜਿਸ ਤਰ੍ਹਾਂ ਬੁਰਾਈ ਤੇ ਅਛਾਈ ਦਾ ਪ੍ਰਤੀਕ ਹੈ, ਹਰ ਪਾਸੇ ਅਛਾਈ ਜਿਹੜੀ ਹੈ ਉਹ ਫੈਲਾਈ ਜਾਂਦੀ ਹੈ, ਇਸ ਤਿਉਹਾਰ ਨੂੰ ਮਨਾਉਣ ਦੇ ਪਿੱਛੇ ਜੋ ਉਦੇਸ਼ ਹੈ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਕਿ ਆਪਣੇ ਦੇਸ਼ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਦੀ ਅਛਾਈ ਹੋਣੀ ਚਾਹੀਦੀ ਤੇ ਕਿਸ ਤਰ੍ਹਾਂ ਦੀ ਬੁਰਾਈ ਜਿਹੜੀ ਉਹ ਖਤਮ ਹੋਣੀ ਚਾਹੀਦੀ?
ਮੈਡਮ, ਅੱਛਾਈ ਇਹ ਹੋਣਾ ਚਾਹੀਦਾ ਜੋ ਕਿ ਵਧੀਆ ਤਰੀਕੇ ਨਾਲ ਕਰੇ, ਆਪਣਾ ਜੋ ਵੀ ਇਤਿਹਾਸ ਚੱਲਦਾ ਉਹ ਚੱਲਦਾ ਰਹੇ। ਬੁਰਾਈ ਦਾ ਇਹ ਹੈ ਕਿ ਮਤਲਬ ਕਿ ਜੋ ਕਿ ਅੱਜ ਕੱਲ੍ਹ ਬਲਾਤਕਾਰ ਹੋ ਰਿਹਾ ਉਹ ਬੁਰਾਈ ਮਿਟਾਈ ਜਾਵੇ ਅਤੇ ਪੰਜਾਬ ਜਿੱਦਾਂ ਸੋਨੇ ਦੀ ਚਿੜੀ ਸੀ ਉੱਦਾਂ ਦਾ ਹੀ ਬਣਿਆ ਰਹੇ।
ਸੋ ਬਿਲਕੁਲ ਹਰ ਕਿਸੇ ਦੇ ਆਪਣੇ ਆਪਣੇ ਵਿਊ ਪੁਆਇੰਟ ਨੇ ਕਿ ਜਿਸ ਤਰ੍ਹਾਂ ਦੀਆਂ ਬੁਰਾਈਆਂ ਜੋ ਨੇ ਉਹ ਚੱਲ ਰਹੀਆਂ ਨੇ, ਉਸ ਨੂੰ ਖਤਮ ਕਰਨ ਦੇ ਲਈ ਮੈਸੇਜ ਜਿਹੜੇ ਨੇ ਦਿੱਤੇ ਜਾ ਰਹੇ ਨੇ। ਤਾਂ ਦੇਖ ਸਕਦੇ ਹੋ ਕਿ ਪੂਰਾ ਦ੍ਰਿਸ਼ ਜਿਹੜਾ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ। ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਜੋ ਪੁਤਲੇ ਨੇ ਉਹ ਤਿਆਰ ਹੋ ਚੁੱਕੇ ਨੇ ਤੇ ਇੱਥੇ ਹੋਰ ਵੀ ਗੱਲਬਾਤ ਕਰਾਂਗੇ। ਦੂਰੋਂ ਦੂਰੋਂ ਭਗਤ ਭੱਦਰਕਾਲੀ ਗਰਾਊਂਡ ਦੇ ਵਿੱਚ ਪਹੁੰਚ ਰਹੇ ਨੇ। ਸਰ, ਕੀ ਕਹਿਣਾ ਚਾਹੋਗੇ, ਅੱਜ ਰਾਵਣ ਦਹਨ ਕੁਝ ਹੀ ਦੇਰ ਦੇ ਵਿੱਚ ਕੀਤਾ ਜਾਵੇਗਾ ਤਾਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ, ਦੁਸ਼ਹਿਰੇ ਦਾ ਤਿਉਹਾਰ ਹੈ।
ਜੀ ਮੈਮ, ਚਲੋ ਬਹੁਤ ਵਧੀਆ ਵੀ ਵੱਧ ਤੋਂ ਵੱਧ ਜਲਦ ਤੋਂ ਜਲਦ ਇਹ ਸ਼ਾਮ ਤੀਕਰ ਆਪਣਾ ਜੋ ਵੀ ਹੈ ਦੁਸਹਿਰੇ ਦਾ ਪ੍ਰੋਗਰਾਮ ਵਧੀਆ ਵਧੀਆ ਢੰਗ ਨਾਲ ਹੋਵੇ, ਕਿਸੇ ਦਾ ਨੁਕਸਾਨ ਨਾ ਹੋਵੇ, ਮਹਾਰਾਣੀ ਮਿਹਰ ਕਰੇ, ਤੰਦਰੁਸਤੀਆਂ ਬਖਸ਼ੇ ਜੀ। ਜੈ ਮਾਤਾ ਦੀ।
ਕਿਸ ਤਰ੍ਹਾਂ ਦੀ ਅਛਾਈ ਚਾਹੁੰਦੇ ਹੋ ਸ਼ਹਿਰ ਦੇ ਵਿੱਚ ਬਣੀ ਰਹੇ, ਕਿਉਂਕਿ ਅੱਜ ਬੁਰਾਈ ਤੇ ਅਛਾਈ ਦਾ ਤਿਉਹਾਰ ਹੈ?
ਜੀ ਚਲੋ ਜੀ, ਮਹਾਰਾਣੀ ਮਿਹਰ ਕਰੇ ਤੇ ਇੱਥੇ ਤੰਦਰੁਸਤੀਆਂ ਬਖਸ਼ਦੇ ਰਹਿਣ। ਕੋਈ ਵੀ ਚਲੋ ਵੀ ਅੱਜ ਸਰਵਨਾਸ਼ ਹੋਣਾ ਆ ਜਿਨ੍ਹਾਂ ਦਾ ਵੀ, ਤੇ ਮਿਹਰ ਕਰੇ, ਭਲਾ ਕਰੇ, ਕੋਈ ਕਿਸੇ ਦਾ ਨੁਕਸਾਨ ਨਾ ਹੋਵੇ। ਜੈ ਮਾਤਾ ਦੀ।
ਜੀ। ਸੋ ਬਿਲਕੁਲ ਹਰ ਪਾਸੇ ਦੇਖ ਸਕਦੇ ਹੋ ਕਿ ਜੋ ਤਿਉਹਾਰ ਨੂੰ ਲੈ ਕੇ ਜੋ ਹਰ ਪਾਸੇ ਚੱਲ ਰਹੀਆਂ ਨੇ ਤਿਆਰੀਆਂ, ਉਹ ਪੂਰੀ ਤਰ੍ਹਾਂ ਮੁਕੰਮਲ ਹੋ ਚੁੱਕੀਆਂ ਨੇ ਤੇ ਕੁਝ ਹੀ ਦੇਰ ਦੇ ਵਿੱਚ ਇਹ ਤਿਉਹਾਰ ਮਨਾਇਆ ਜਾਵੇਗਾ। ਛੋਟੇ ਛੋਟੇ ਬੱਚੇ ਲੈ ਕੇ ਆਏ ਹੋ, ਕਿਵੇਂ ਦਾ ਲੱਗ ਰਿਹਾ ਹੈ ਅੱਜ?
ਸੋ ਵਧੀਆ, ਬਹੁਤ ਵਧੀਆ ਲੱਗ ਰਿਹਾ।
ਕੀ ਕਹਿਣਾ ਚਾਹੋਗੇ, ਬੱਚਿਆਂ 'ਚ ਕਿੰਨਾ ਕੁ ਉਤਸ਼ਾਹ ਸੀਗਾ ਅੱਜ ਦੇ ਦਿਨ ਨੂੰ ਲੈ ਕੇ ਕਿ ਰਾਵਣ ਦੇਖਣਾ ਹੈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਸੌਰੀ।
ਸੋ ਹਰ ਪਾਸੇ ਜਿਹੜਾ ਹੈ ਇਹ ਤਿਉਹਾਰ ਦੀਆਂ ਜਿਹੜੀਆਂ ਰੌਣਕਾਂ ਨੇ ਲੱਗ ਚੁੱਕੀਆਂ ਨੇ, ਤਾਂ ਪੁਲਿਸ ਦੇ ਵੱਲੋਂ ਵੀ ਕਿਤੇ ਨਾ ਕਿਤੇ ਜਿਹੜੇ ਕੜੇ ਸੁਰੱਖਿਆ ਦੇ ਪ੍ਰਬੰਧ ਨੇ ਉਹ ਕੀਤੇ ਗਏ ਨੇ। ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਮੌਕੇ ਤੇ ਮੌਜੂਦ ਨੇ ਤੇ ਹਰ ਪਾਸੇ ਦੇਖ ਸਕਦੇ ਹੋ ਕਿ ਪੁਲਿਸ ਦੀ ਤੈਨਾਤੀ ਦੇਖਣ ਨੂੰ ਮਿਲੀ ਹੈ, ਚਾਹੇ ਉਹ ਮਹਿਲਾ ਕਰਮੀ ਨੇ, ਚਾਹੇ ਉਹ ਪੁਲਿਸ ਜਵਾਨ ਨੇ, ਹਰ ਪਾਸੇ ਜਿਹੜਾ ਹੈ ਤੈਨਾਤ ਹੈ, ਤਾਂ ਜੋ ਸੁਰੱਖਿਆ ਜਿਹੜੀ ਹੈ ਸੁਰੱਖਿਆ ਪਹਿਲ ਦੇ ਆਧਾਰ ਤੇ ਕੀਤੀ ਜਾਣੀ ਹੈ, ਕਿਉਂਕਿ ਬਹੁਤ ਸਾਰੇ ਲੋਕ ਆ ਜਾਂਦੇ ਨੇ ਇਸ ਰਾਵਣ ਜਦੋਂ ਦਹਨ ਹੁੰਦਾ ਹੈ ਦੇਖਣ ਨੂੰ, ਤਾਂ ਪੁਲਿਸ ਦੇ ਸੁਰੱਖਿਆ ਕੜੇ ਪ੍ਰਬੰਧਾਂ ਹੇਠ ਅੱਜ ਇਹ ਤਿਉਹਾਰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.